ਸੋ ਸੋਹਣਾ ਲੱਗਿਆ ਗੁਰਲੇਜ਼ ਨੌਜਵਾਨ, ਅਸੀਂ ਤਾਂ ਮਿਲਦੇ ਰਹੇ ਬੰਬੇ। ਜਵੰਦਾ ਸਾਹਿਬ, ਖਾਨ ਸਾਹਿਬ, ਸਾਨੂੰ ਵੀ ਕੋਈ ਗਰਾਰੀ ਗਰੂਰੀ ਸਿਖਾ ਦਿਓ, ਸਿਖਾ ਦੇ। ਤੇਨੀ ਦਾਰਾ ਦੇਨੀ ਦਾਰਾ ਤੱਕ ਤੱਕ ਦਿਨ ਤਾ ਦਿਨ ਤੱਕ ਦਿਨ। ਵੇ ਤੂੰ ਗੱਲ ਤੇ ਸੁਣ ਗਿਆ। ਅਸਲ 'ਚ ਸਿੱਖਣ ਤਾਂ ਮੈਂ ਵੀ ਜਾਂਦਾ ਸੀ ਕਲਾਸੀਕਲ, ਮੈਂ ਲਾਇਆ ਥੋੜਾ ਚਿਰ। ਉਹ ਜਦੋਂ ਮੈਂ ਜਾਣਾ ਤਾਂ ਜਦੋਂ ਕਲਾਸੀਕਲ ਸਿਖਾਉਣਾ, ਉਹ ਰਾਗ ਪਹਿਲਾਂ ਭੋਪਾਲੀ ਸਿਖਾਉਣਾ ਹੈ ਨਾ, ਦਾ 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 ਕਰਕੇ ਜਾਂਦਾ। ਮਹੀਨਾ ਕੁ ਮੈਂ ਲਾਇਆ, ਮੈਂ ਪ੍ਰੋਫੈਸਰ ਸਾਹਿਬ ਨੂੰ ਮੈਂ ਕਿਹਾ ਵੀ ਕੋਈ ਹੋਰ ਦੱਸੋ। ਕਹਿੰਦਾ ਕੀ ਦੱਸਾਂ? ਮੈਂ ਫਿਲਮ ਵਾਲੀਆਂ ਤਰਜ਼ਾਂ ਜਿਹੀਆਂ ਮਾੜੀਆਂ ਸੁਣਾਓ ਬਾਜੇ ਤੇ। ਉਹ ਬਾਜਾ ਨਹੀਂ ਸੀ ਉਹਦਾ। ਕਹਿੰਦਾ ਪਹਿਲਾਂ ਕਲਾਸੀਕਲ ਸਿੱਖਣਾ ਪਊਗਾ। ਮੈਂ ਕਿਹਾ ਜੀ ਮੈਂ ਤਾਂ ਤੁਹਾਡਾ ਹੱਥ ਦੇਖਿਆ ਸੀ ਲੰਘੇ ਜਾਂਦੇ ਨੇ ਗਲੀ ਚੋਂ ਵੀ ਬਹੁਤ ਸੋਹਣਾ ਵਜਾਉਂਦਾ, ਮੈਂ ਤਾਂ ਉਹੀ ਸੁਣਨ ਆਉਣਾ ਜ਼ਿਆਦਾ। ਕਹਿੰਦਾ ਸਿੱਖਣਾ ਨਹੀਂ। ਮੈਂ ਕਹਿੰਦਾ ਨਹੀਂ ਸਿੱਖਣਾ ਨਹੀਂ। ਕਹਿੰਦਾ ਕਿ ਮੈਂ ਸਿੱਖੇ ਸਿਖਾਈ ਜੀ, ਪਿੰਡੋਂ ਹੀ ਸਿੱਖਿਆ, ਹਵਾ ਤੋਂ ਸੁਰ ਲੈ ਲਿਆ, ਟਰੈਕਟਰ ਦੀ ਰੇਸ ਤੋਂ ਗਾਂਹ ਫਿਰ ਅਸੀਂ ਤਾਲ ਫੜ ਲਈ, ਸਾਡਾ ਸਿਸਟਮ ਚੱਲ ਜਾਣਾ। ਤੂੰ ਕਹਿੰਦਾ ਕਲਾਸੀਕਲ ਕਿਉਂ ਨਹੀਂ ਸਿੱਖਣਾ? ਮੈਂ ਕਿਹਾ ਇਹ ਆਰਟ ਤਾਂ ਬਹੁਤ ਵੱਡਾ, ਇਹ 'ਚ ਕੋਈ ਸ਼ੱਕ ਨਹੀਂ, ਪਰ ਰਾਗ ਜਦੋਂ ਸ਼ੁਰੂ ਹੋਏ ਸੀ ਸ਼ੁਰੂਆਤੀ ਦੌਰ 'ਚ, ਉਹ ਇਹ ਸੀ ਕਿ ਐਡੀ ਲੰਬੀ ਕਵਿਤਾ ਸੁਣਾਈ ਨਹੀਂ ਸੀ ਜਾ ਸਕਦੀ, ਤੇ ਰਾਜਾ ਸ਼ਰਾਬ ਪੀ ਲੈਂਦਾ ਸੀ, ਉਹ ਲਾ ਦਿੰਦਾ ਸੀ ਗਾਉਣ ਵਾਲਿਆਂ ਨੂੰ ਵੀ ਗਾਈ ਜਾਓ। ਹੁਣ ਉਹਨਾਂ ਕੋਲ ਕੁਝ ਹੁੰਦਾ ਨਹੀਂ ਸੀ, ਉਹਨਾਂ ਨੇ ਆਪਦੇ ਸੁਰ ਘੁਮਾਉਣੇ ਸ਼ੁਰੂ ਕਰਤੇ, ਤੇ ਵਿੱਚੋਂ ਹੌਲੀ ਹੌਲੀ ਇਸ ਤਰ੍ਹਾਂ ਹਰਕਤਾਂ ਨਿਕਲ ਆਈਆਂ।